ਮੈਂ ਨਾ ਪ੍ਰੀਤ ਕਿਥੋਂ ਰਹਿ ਰਹੇ ਹੋ ਅਸਰੀਆਲੀ ਦੇ ਕੀ ਗਲਤ ਕਿ ਨਹੀਂ ਕਿ ਮੈਂ ਵੀਰੇ ਦੇ ਨਾਲ ਆਈ ਸੀ ਤੇ ਕਿ ਉਹ ਮੈਨੂੰ ਸ਼ਬ ਗੁਰਦੁਆਰੇ ਦੇ ਗਏ ਸੀ ਕਿਹੜੀ ਜਗ੍ਹਾ ਤੇ ਹੈ ਦਰਬਾਰ ਸਾਹਿਬ ਗਏ ਸੀ ਹਾਂਜੀ ਉੱਥੇ ਉਹ ਕਹਿੰਦੇ ਕਿ ਤੁਸੀਂ ਪਾਣੀ ਪੀਓ ਬਾਣੇ ਨਾ ਕਹਿੰਦੇ ਕਿ ਪਾਣੀ ਪੀਓ ਤੇ ਮੈਂ ਪਾਣੀ ਵੀ ਚਲ ਗਈ ਤੇ ਇਸ ਕਰਕੇ ਮੜ ਕੇ ਉਹ ਗੁੰਮ ਹੋ ਗਏ ਤੇ ਮੈਂ ਫੋਨ ਲਾਇਆ ਸੀ ਨਾ ਫੋਨ ਬੰਦ ਕਰਤਾ ਤੇ ਫਿਰ ਮੈਂ ਕਿ ਆਖਿਆ ਕਿ ਮੇਰੇ ਕੋਲ ਪੈਸੇ ਹੈਗੇ ਜੇ ਮੈਂ ਘਰੇ ਚਲ ਜਾਨੀ ਹਾਂ ਤੇ ਕਿ ਇਹ ਕੋ ਮੁੰਡਾ ਸੀ ਉਹਨੇ ਪਹਿਲਾਂ ਫੜੀ ਬਾ ਤੇ ਬੜੇ ਰੂਮ ਚ ਲੈ ਗਿਆ ਹਾਂਜੀ ਕਿਹੜੀ ਜਗ੍ਹਾ ਤੇ ਫੋਟੋ ਖੜੀ ਸੀ ਸਾਹਮਣੇ ਹੱਸ ਫਸਟੈਟ ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਕੀ ਸਾਰੇ ਮੁੰਨੇ ਰਹੇ ਕੀਤਾ ਬੰਨਾ ਕਿੰਨੇ ਵਜੇ ਸਮਾਂ ਸੀ ਰਾਤ ਐ ਐਤੋਂ ਕਿ 7 ਵਜੇ ਤੱਕ ਦੇ ਤੇ 2 ਵਜੇ ਤੱਕ ਕੀਤਾ ਫਿਰ ਉਸ ਤੋਂ ਬਾਅਦ ਤੁਸੀਂ ਗੁੱਸੂਸ਼ ਕਰ ਕੀ ਸੀ ਬਾਬੇ ਜੀ ਸਾਰੇ ਆਏ ਸੀ ਅਸੀਂ ਸਾਰੇ ਬਾਬੇ ਲਿਆਂਦਾ ਤੇ ਕੈਮਰੇ ਲੱਗੇ ਇਹਨਾਂ ਨੇ ਕੈਮਰੇ ਵਿੱਚ ਵੀਡੀਓ ਕੱਢਦੀਆਂ ਜਦੋਂ ਆਪਣਾ ਘੋਟੜੀ ਕੁਝ ਮਹੱਤਵ ਸੋਚ ਕੇ ਫਿਰ ਭੱਜ ਕੇ ਬਾਹਰ ਹਾਂ ਭੱਜ ਕੇ ਬਾਹਰ ਨਿਕਲੇ ਤੇ ਫੇਰ ਕੀ ਮਤਲਬ ਦੋ ਮੁੰਡੇ ਪਿੱਛੇ ਆਏ ਉਹਨਾਂ ਨੇ ਇਹੀ ਮੈਨੂੰ ਫੇਰ ਅੰਦਰ ਖੜੇ ਫਿਰ ਉਸ ਤੋਂ ਤੁਹਾਨੂੰ ਬਚਾਇਆ ਫਿਰ ਮੈਂ ਕਿ ਉਦੋਂ ਉਹਨਾਂ ਨੇ ਕਰਕੇ ਉਦੋਂ ਮੈਂ ਭੱਜ ਕੇ ਆਈ ਬਾਹਰ ਬਾਹਰ ਭੱਜ ਕੇ ਆਈ ਤੇ ਫਿਰ ਕੀ ਬਾਬਾ ਜੀ ਨੇ ਕੀ ਮੈਨੂੰ ਬਚਾਇਆ ਅੱਜ ਕੀ ਗੱਲਬਾਤ ਕੀ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਇਸ ਆਟੋ ਵਾਲੇ ਸਿੰਘ ਦਾ ਫੋਨ ਆਇਆ ਇਹ ਚਲਾਉਂਦਾ ਕਹਿੰਦਾ ਕਿ ਮੇਰੇ ਰਿਕਸ਼ੇ ਦੇ ਉੱਤੇ ਕੁੜੀ ਬੈਠੀ ਆ ਜਿਹੜੀ ਬਾਬਾ ਜੀ ਬਹੁਤ ਰੋ ਰਹੀ ਆ ਸਾਡੇ ਸਿੰਘ ਨੂੰ ਸਤਨਾਮ ਸਿੰਘ ਨੇ ਫੋਨ ਕੀਤਾ ਕਿ ਕੁੜੀ ਬਹੁਤ ਰੋ ਰਹੀ ਆ ਤੇ ਕੁੜੀ ਦਾ ਇਹ ਕਹਿਣਾ ਕਿ ਮੇਰੇ ਨਾਲ ਇਸ ਹੋਟਲ ਦੇ ਵਿੱਚ ਰੇਪ ਹੋਇਆ ਮੈਂ ਆਪਣੇ ਕਿਸੇ ਫਰੈਂਡ ਨਾਲ ਆਈ ਸੀ ਜਿਹ ਇਸ ਫਰੈਂਡ ਦੇ ਨਾਲ ਮੈਂ ਆਈ ਸੀ ਉਹ ਫਰੈਂਡ ਮੈਨੂੰ ਹੋਟਲ ਦੇ ਵਿੱਚ ਛੱਡ ਕੇ ਚਲਾ ਗਿਆ ਤੇ ਉਸ ਦੋਨ ਉਹ ਛੱਡ ਕੇ ਜਿਹੜਾ ਛੱਡ ਕੇ ਗਿਆ ਉਹਨੇ 4-5 ਮੁੰਡੇ ਲਿਆਂਦੇ ਤੇ ਮੇਰੇ ਰੂਮ ਸਵਾਰ ਤੇ ਜਿਹੜੇ ਰੂਮ 'ਚ ਮੈਂ ਬੈਠੀ ਸੀ ਤੇ ਉਹਨਾਂ ਨੇ ਮੇਰੇ ਨਾਲ ਬਾਰੀ-ਬਾਰੀ ਰੇਪ ਕੀਤਾ ਉਹਦੇ ਕਹਿਣ ਦਾਬ ਕਿ ਚਾਰ ਤੋਂ ਪੰਜ ਜਣੇ ਨੇ ਰੇਪ ਕੀਤਾ ਮਤਲਬ ਉਹਦੇ ਵਿੱਚ ਜਿਹੜੇ ਹੋਟਲ ਦੇ ਤਿੰਨ ਮੁਲਾਜ਼ਮ ਕਹਿ ਜਾਂਦੇ ਨੇ ਕੁੜੀ ਵੱਲੋਂ ਤੇ ਦੋ ਮੁੰਡੇ ਉਸ ਮੁੰਡੇ ਦੇ ਫਰੈਂਡ ਜਿਹੜੇ ਮੁੰਡੇ ਨਾਲੇ ਹੋਟਲ ਚ ਆਪਣੀ ਮਰਜ਼ੀ ਨਾਲ ਰਹੇ ਸੀ ਸਭਾਵਾ ਕਾ ਮੁੰਡੇ ਨੂੰ ਹੋਟਲ ਚਾਈਆ ਤਾਂ ਖੇ ਖਾਣੀ ਆਏ ਹੋਣਗੇ ਉਹ ਸਮਝਾਉਂਦੀ ਆ ਚਲੋ ਉਹ ਉਹਨਾਂ ਨੇ ਆਪਣਾ ਜੋ ਵੀ ਇੱਥੇ ਗਲਤ ਕੰਮ ਕਰਨ ਆਏ ਸੀ ਉਹਦਾ ਕਹਿਣਾ ਕੁੜੀ ਦਾ ਇਹ ਆ ਪਰ ਜਿਹੜਾ ਮੁੰਡਾ ਕਹਿੰਦੀ ਮੈਨੂੰ ਲੈ ਕੇ ਆ ਉਹਨੇ ਮੇਰੇ ਨਾਲ ਕੋਈ ਗਲਤ ਕੰਮ ਨਹੀਂ ਕੀਤਾ ਬਟ ਉਹਨੇ ਚਾਰ ਬੰਦੇ ਚਾਰ ਤੋਂ ਪੰਜ ਬੰਦੇ ਜਿਹੜੇ ਮੇਰੇ ਰੂਮ ਚ ਵਾੜੇ ਜਿਨ੍ਹਾਂ ਨੇ ਮੇਰੇ ਨਾਲ ਰਾਤ 7 ਵਜੇ ਤੋਂ ਬਾਅਦ ਲੈ ਕੇ ਫਿਰ 2 ਵਜੇ ਤੱਕ ਰੋਪ ਰੇਪ ਕੀਤਾ ਤੇ ਉਹਦੇ ਵਿੱਚ ਤਿੰਨ ਬੰਦੇ ਉਹਦਾ ਕਹਿਣ ਦਾ ਮੁਦਬਕ ਹੋਟਲ ਨਾਲ ਆਜਮ ਸੀ ਤੇ ਦੋ ਜਿਹੜੇ ਨੇ ਦੋ ਜਿਹੜੇ ਨੇ ਉਹ ਉਸ ਮੁੰਡੇ ਦੇ ਯਾਰ ਸੀ ਜਿਹੜਾ ਮੁੰਡਾ ਲੈ ਕੇ ਆ ਨਾ ਉਹ ਦੱਸ ਰਹੀ ਹੈ ਕੁਝ ਉਹ ਪੁਲਿਸ ਨੂੰ ਨੋਟ ਕਰਾਏ ਨੇ ਕਿ ਅਸੀਂ ਪ੍ਰਸ਼ਾਸਨ ਕੋਲ ਗਏ ਸੀ ਸਿੰਘ ਸਾਡੇ ਕੁੜੀ ਨੂੰ ਲੈ ਕੇ ਮੈਂ ਬਾਅਦ ਚ ਆਇਆ ਕਿ ਉੱਥੇ ਪ੍ਰਸ਼ਾਸਨ ਨਾਲ ਅਸੀਂ ਕਰਕੇ ਬਜਨ ਤੇ ਹੋਟਲ 'ਚ ਰੇਡ ਪਵਾ ਕੇ ਮੌਕੇ ਤੇ ਜਿਹੜੇ ਮੁੰਡੇ ਫੜੇ ਰਿਓ ਉਹ ਤਾਂ ਵੈਰੀਫਾਈ ਹੋਊਗਾ ਕਿ ਉਹ ਕਿਹੜੇ-ਕਿਹੜੇ ਨੇ ਕੁੜੀ ਮੁਤਾਬਕ ਉਹ ਸ਼ਕਲਾਂ ਪਛਾਣਦੀ ਆ ਉਹ ਬੰਦਿਆਂ ਨੇ ਉਹ ਤਿੰਨਾਂ ਦੇ ਨਾਮ ਜਾਣਦੇ ਆ ਜਿਹੜੇ ਲੈ ਕੇ ਇੱਥੇ ਆਏ ਸੀ ਸੋ ਬਾਕੀ ਸਾਰੀ ਜਾਂਚ ਦਾ ਹਿਸਾਬ ਕੁੜੀ ਦਾ ਕਹਿਣ ਮਤਾਬਕ ਕੁੜੀ ਇਹ ਬਹੁਤ ਡਰੀ ਹੋਈ ਆ ਬਹੁਤ ਕਨਫਿਊਜ਼ ਆ ਕਿਉਂਕਿ ਸੁਭਾਵਿਕਾ ਜੇ ਬੱਚੀ ਦਾ 18 ਸਾਲ ਦੀ ਕਿੰਨੀ ਦੀ ਏਜ ਹੈ ਸ਼ਾਇਦ 18 ਤੋਂ ਸ਼ਾਇਦ ਘੱਟ ਹੋਵੇ ਪੱਕਾ ਗਨਮਰਮ ਨਹੀਂ ਉਹਦੇ ਪਰਿਵਾਰ ਵਾਲਿਆਂ ਨੇ ਬੁਲਾਇਆ ਉਹ ਆ ਰਹੇ ਨੇ ਪਰ ਉਹ ਕੁੜੀ ਇਸ ਵੇਲੇ ਬਹੁਤ ਜ਼ਿਆਦਾ ਡਰੀ ਹੋਈ ਹੈ دہشت ਦੇ ਵਿੱਚ ਪ੍ਰਸ਼ਾਸਨ ਪਹਿਲਾਂ ਕਾਰਵਾਈ ਨਹੀਂ ਸੀ ਕਰ ਰਿਹਾ ਸਾਡੇ ਸਿੰਘਾਂ ਨੇ ਜਦੋਂ ਬਚਨ ਕੀਤਾ ਸਾਨੂੰ ਫੋਨ ਕੀਤਾ ਉਸ ਤੋਂ ਬਾਅਦ ਅਸੀਂ ਫਿਰ ਜਦੋਂ ਗੱਲਬਾਤ ਕੀਤੀ ਆ ਪ੍ਰਸ਼ਾਸਨ ਦੇ ਇਕ ਅਰੀ ਨਾਲ ਮੈਨੂੰ ਨਹੀਂ ਕਾਰਵਾਈ ਕਰ ਸਕਦਾ ਦੱਸ ਦੋ ਅਸੀਂ ਫਿਰ ਆਪਣੇ ਹਿਸਾਬ ਨਾਲ ਦੇਖ ਲਈਏ ਪਰ ਉਹ ਚਲੋ ਹੁਣ ਤੁਹਾਡੇ ਸਾਹਮਣੇ ਆਏ ਇਸ ਹੋਟਲ ਦੇ ਵਿੱਚ ਮੁੰਡੇ ਜਿਹੜੇ ਨੇ ਫੜੇ ਨੇ ਅੱਗੇ ਵੈਰੀਫਾਈ ਜਿਹੜਾ ਹੋਊਗਾ ਜਾਂਚ ਦਾ ਹਿਸਾਬ ਜੋ ਸੱਚ ਹੋਊਗਾ ਉਹ ਤੁਹਾਡੇ ਸਾਹਮਣੇ ਆ ਜਾਊਗਾ ਕਿ ਲੱਗਦਾ ਕਿ ਗੁਰੂ ਨਗਰ ਦੇ ਵਿੱਚ ਇਸ ਤਰ੍ਹਾਂ ਦੇ ਘਟਨਾ ਮਾ ਬਾਜੀ ਅਸੀਂ ਤਾਂ ਕਿੰਨੇ ਚਿਰ ਤੋਂ ਰੌਲਾ ਪਾ ਰਹੇ ਹਾਂ ਤੁਹਾਡੇ ਸਾਹਮਣੇ ਆਲੇ ਦੁਆਲੇ ਦਰਬਾਰ ਸਾਹਿਬ ਦੇ ਕਿੰਨੇ ਚਿਰ ਤੋਂ ਰੌਲਾ ਪਾ ਰਹੇ ਵੀ ਹੋਟਲਾਂ 'ਚ ਗੰਦ ਹੁੰਦਾ ਗੰਦ ਪੈਂਦਾ ਇਹ ਹੋਟਲ ਸੀਲ ਕਰੋ ਇਹਨਾਂ ਨੂੰ ਸਫਾਈ ਕਰੋ ਫੈਮਿਲੀ ਹੋਟਲ ਹੋਣ ਤਾਂ ਠੀਕ ਆ ਪਰ ਇੱਥੇ ਤਾਂ ਦੋ ਦੋ ਘੰਟੇ ਵਾਸਤੇ ਥੋੜੇ ਸਾਹਮਣੇ ਸਾਰਾ ਕੁਝ মিডিਆ ਦੇ ਬਾਜਾ ਮਾਰ ਕੇ ਕਿਹਾ ਜਾਂਦਾ ਵੀ ਆਜੋ ਹੋਟਲ ਲੈ ਲਓ ਘੰਟੇ ਵਾਸਤੇ ਜੇ ਕੋਈ ਮਾਪੋਤ ਵੀ ਤੁਰਿਆ ਜਾਂਦਾ ਹੋਵੇ ਉਹਨੂੰ ਵੀ ਇਹ ਗੱਲ ਕਹੀ ਜਾਂਦੀ ਵੀ ਹੋਟਲ ਲੈ ਲਓ ਘੰਟੇ ਵਾਸਤੇ ਸੋ ਅਸੀਂ ਤਾਂ ਬੜੇ ਚੱਤੋਂ ਲੱਗੇ ਹੋਏ ਆ ਅਸੀਂ ਉਹਦੇ ਵਿੱਚ ਵਿੱਚ ਬਹੁਤ ਕੁਝ ਝੱਲ ਵੀ ਰਹੇ ਆ ਨੁਕਸਾਨ ਵੀ ਚੱਲ ਰਹੇ ਆ ਤੁਮਕੀਆਂ ਵੀ ਚੱਲ ਰਹੇ ਆ ਸਭ ਕੁਝ ਹੋ ਰਿਹਾ ਪਰ ਸਾਨੂੰ ਉਹਦੀ ਪਰਵਾਹ ਨਹੀਂ ਹੈ ਗੁਰੂਏ ਅਸੀਂ ਡਟੇ ਹੋਏ ਆ ਜਿੱਥੇ ਜੀ ਗਲਤ ਆ ਉਹ ਗਲਤ ਆ ਇਹ ਚੀਜ਼ ਸਾਰੀ ਜਾਂਚਦਾ ਹੁਣ ਵਿਸ਼ਾਵਾ ਜੇਕਰ ਕੋਈ ਸਹੀ ਹੋਈ ਮੈਡੀਕਲ ਹੋ ਜਾਣਾ ਉਹਦੇ ਵਿੱਚ ਜੋ ਕਾਰਵਾਈ ਪੁਲਿਸ ਪ੍ਰਸ਼ਾਸਨ ਕੋਲ ਕਰਵਾਵਾਂਗੇ। ਹੱਲ ਕਿਵੇਂ ਪਈ ਕਿਸੇ? ਉਹ ਠਾਲੀ ਯਾਰ ਪ੍ਰਸ਼ਾਸਨ ਨੇ ਪਾਉਣੀ ਹੈ ਇਹਦਾ ਆਪਾਂ ਤੁਸੀਂ ਕਿਹੜੀ ਪਾਉਣੀ ਹੈ। ਪੱਦਰ ਵਾਲਾ ਪਾਵਾਂਗੇ। ਸਾਡੀ ਕਿਹੜੀ ਸੁਣਦਾ ਕੋਈ? ਹੁਣ ਇੱਥੇ ਬੱਸ ਸਟੈਂਡ ਧੰਦਾ ਹੁੰਦਾ ਸ਼ਰੀਆ। ਦੱਸੋ ਕਾ ਜਿਹੜੇ ਆ ਇੱਥੇ ਆ ਲੋਕਾਂ ਤੋਂ ਸਾਰੇ। ਅੱਜ ਤੋਂ ਯਾਰ ਦੇ ਰਾਗੇ ਮੋਹ ਕੰਦੇ ਰਗਾ। ਆ ਲੋਕਲ ਨੇ। ਆ ਲੋਕਲ ਤੋਂ ਦੱਸ ਰਹੇ ਨੇ। ਕੀ ਪ੍ਰਸ਼ਾਸਨ ਨੂੰ ਡਰਦਾ ਨਹੀਂ? ਚੰਗੇ ਚੰਗੇ ਭਲਾ ਦੇ ਮਦਦਤਾਂ ਦੇ ਕਾਰਾਂ ਦੇ ਵਿੱਚ ਸਾਰੇ ਇਹ ਦੇਖੀ ਗੱਲ ਜਾਰੀ ਆ। ਤੇ ਬਸਨ ਤੇ ਹੋਟਲ ਆਇਆ ਆਜ਼ਾਦ ਤੇ ਉਹਦੇ ਵਿੱਚ ਕੋਈ ਇੱਕ ਕੰਮਰੇ ਲਏ ਆ ਨਾਲ ਆਏ ਆ ਲੜਕੀ ਉਹਦੇ ਤੇ ਉਸ ਤੋਂ ਬਾਅਦ ਜਿਹੜੀ ਕੋਈ ਪ੍ਰੋਬਲਮ ਪਈ ਆ ਤੇ ਉਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਆ ਉਸ ਤੋਂ ਬਾਅਦ ਨਰਸਿੰਗ ਕਰਕੇ ਪਰਨਖਾਦੀ ਕਰਦੇ ਲੜਕੀ ਦੀ ਉਮਰ ਕੀ ਹੈ ਨਵੀਂ ਕਲੈਰੀਫਾਈ ਕਰਾਂਗੇ ਜੀ ਵੈਰੀਫਾਈ ਕਰਾਂਗੇ ਜੀ ਪੁੱਛਿਆ ਨਹੀਂ ਅਜੇ ਮੈਂ ਲੜਕੀ ਦੋਮਾ ਦਾ ਵੈਜ ਕਰਕੇ ਸਾਰੀ ਇਨਵੈਸਟੀਗੇਸ਼ਨ ਕਰਕੇ ਥੋੜੀ ਤਨ ਉਹਦੇ ਕੋਈ ਸੀਸੀਟੀਵੀ ਕੈਮਰੇਜ ਤੇ ਉਹ ਕਰਦੇ ਚੈੱਕ ਕਰਦੇ ਅਜੇ ਹੁਣੇ ਸਾਰਾ ਕਬਾਰ ਦਾ ਹੁਣੇ ਟਾਈਮ ਹੈ ਕਰਦੇ ਸਾਰਾ ਕੰਮ ਕਰਕੇ ਕਲੀਅਰਟੀ ਕਰਾਂਗੇ ਬਾਅਦ ਠੀਕ ਹੈ